ਬੜੀ ਮਿਹਰਬਾਨੀ।
ਕਰਨੀ ਹੈ ਤੁਸੀਂ?
ਹੋਰ ਕੀ।
ਕਰਾਣੀ ਹੈ?
ਬੋਟਿੰਗ ਕਰ ਹੀ ਲੈਂਦੇ।
ਕਿੱਦਾਂ, ਤੇਲ ਹੈਗਾ?
ਨਹੀਂ, ਤੇਲ ਤਾਂ ਹੈਗਾ ਹੀ ਹੈ।
ਉਹ ਚਲੋ ਫਿਰ ਕਰਾ ਦੋ।
ਹੋਰ ਕੀ, ਕਰਾ ਦਿਓ ਫੇਰ ਤਾਂ।
250 ਪਰ ਪਰਸਨ ਹੈ, ਕਿੰਨੇ ਸਰ?
ਤੁਸੀਂ ਵੋਟਿੰਗ ਕਰਨੀ ਹੈ?
ਕਿੰਨਾ?
1000 ਹੋਏਗਾ ਤੁਹਾਡਾ ਚਾਰ ਜਣਿਆਂ ਦਾ।
ਕੀ ਬਾਤ ਹੈ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹਦਾ ਵੀ ਲੱਗ ਜਾਣਾ।
ਹਾਂਜੀ ਹਾਂਜੀ, ਪੂਰਾ ਹੀ ਲੱਗਦਾ ਸਰ, ਇੰਜਨ ਚੱਲਦਾ ਉਹਦਾ, ਇਹ ਬੱਚੇ ਬੱਚਿਆਂ ਦਾ ਨਹੀਂ ਹੁੰਦਾ।
जी, कौन सा? हाँ जी, अपना ही है जी।
ਹਾਂਜੀ, ਆ ਭਾਜੀ।
thank you. कहाँ से?
Hoshiarpur से।
ਹੁਸ਼ਿਆਰਪੁਰ से, ਲੋਕਲ। ਫਿਰ ਪੰਜਾਬੀ ਚ ਕਰੋ ਤਾਂ ਗੱਲ,
ਚੱਲ ਤੂੰ
ਕਿਉਂਕਿ ਮੈਂ ਜ਼ਿਆਦਾ ਪੰਜਾਬੀ ਨੂੰ ਪ੍ਰਮੋਟ ਕਰਦਾ ਹਾਂ ਨਾ, ਕਿਉਂਕਿ ਮੈਂ ਵਿੱਚ ਵਿੱਚ ਜੇ ਹਿੰਦੀ ਬੋਲ ਵੀ ਲਵਾਂ ਨਾ, ਜੇ ਮੈਂ ਰਾਜਸਥਾਨ, ਗੁਜਰਾਤ ਜਾਂ ਆਊਟ ਆਫ ਸਟੇਟ ਜਾਂਦਾ ਆ, ਮੇਰਾ ਉੱਥੇ ਵੀ ਪੰਜਾਬੀ ਟੱਚ ਹੁੰਦਾ।
ਕੋਈ ਗੱਲ ਨਹੀਂ ਜੀ, ਅਸੀਂ ਪੰਜਾਬੀ ਤੁਹਾਨੂੰ ਸਪੋਰਟ ਕਰਾਂਗੇ।
ਆ thank you very much.
ਮੈਂ ਪੰਜਾਬੀ ਹੈ, ਲੇਕਿਨ ਮੇਰੀ ਥੋੜੀ ਪਹਾੜੀ ਲੈਂਗੁਏਜ ਆਈ ਦੀ
ਹਾਂਜੀ ਭਾਜੀ, ਭਾਈ ਨੇ ਹੁਣ ਮਾਸਕ ਲਾਇਆ।
ਆਪਾਂ ਪੂਰਾ ਇੰਜੋਏ ਕਰ ਰਹੇ ਹਾਂ ਸਾਡਾ ਸ਼ਹਿਰ।
ਹੈ। ਹਾਂ,
ਭਾਜੀ, ਮੈਂ ਵੀ ਫਤਿਹਗੜ੍ਹ ਰਿਹਾ, ਸਿੰਘ ਸਭਾ ਪੜ੍ਹਦਾ ਰਿਹਾ। ਬੇਸਿਕਲੀ ਵੈਸੇ ਮੈਂ ਭੋਗਪੁਰ ਤੋਂ ਆ ਜੀ ਭਾਜੀ।
ਇਹ ਹੈਗੀ
ਚਲੋ।
ਦਿੱਲੀ ਤੋਂ ਇਸ ਟਾਈਮ।
ਦਿੱਲੀ ਤੋਂ ਜੀ?
ਅੱਛਾ, ਦਿੱਲੀ ਤੋਂ।
हुशियारपुर की बेटी, दिल्ली की बहू।
ਅੱਛਾ, ਤੇ ਦੇਖੋ, ਆਹ ਤਾਂ ਤੁਹਾਡੇ ਲਈ ਵੀ ਨਵਾਂ ਹੋਣਾ ਨਾ ਹੁਣ,
250 ਪਰ
ਹਾਂਜੀ, ਨਵਾਂ ਹੈ
ਹੈਨਾ?
ਪਰਸਨ ਆ,
ਬਿਲਕੁਲ, ਇਸ ਕਰਕੇ।
ਹਾਂਜੀ,
1000 ਰੁਪਇਆ ਲੱਗਣਾ। ਬੋਟਿੰਗ ਕਰਨੀ ਹੈ?
ਨਹੀਂ, ਕਰੋ ਕਰੋ, ਚਲਾ ਗਿਆ, ਜਾਓ ਹੁਣ ਕਰਕੇ ਆਓ ਬੋਟਿੰਗ।
ਉਹ ਮੈਂ ਤਾਂ ਹੁਣ ਭੇਜਤਾ ਜੀ,
ਚਲੋ, ਓਕੇ ਜੀ, welcome.
ਮਜ਼ਾ ਆਏਗਾ ਉਹਦਾ ਲੱਗ। ਆਜੋ ਭਾਜੀ, ਹੁਣ ਤੁਹਾਨੂੰ ਵੀ ਕਰਵਾਈਏ ਫਿਰ।
ਮੈਂ ਨਹੀਂ ਕਰਨੀ, ਤੈਨੂੰ ਪਤਾ ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ ਆ।
ਆਓ। ਨਹੀਂ ਨਹੀਂ, ਪਾਵਰ ਬੋਟ ਹੈ तभी तो होता है, दूसरे 200 है ज्यादा है।
ਗੌਰਵ ਸਰ, मैं सच में यार पानी से बहुत डर लगता है मेरे को।
फोबिया तो नहीं है? Water phobia? ਮੈਂ ਕਹਿੰਦਾ ਚੱਲ ਪੋ ਥੋੜਾ ਜਿਹਾ, ਬਿਲਕੁਲ ਸੇਫ ਹੋਗੇ, ਕੋਈ ਡਰ ਨਹੀਂ ਲੱਗੇਗਾ।
ਪਤਾ ਨਹੀਂ ਕੀ ਗੱਲ, ਪਤਾ ਨਹੀਂ ਕੀ ਗੱਲ।
ਨਾਲ ਉੱਧਰ ਵੀ ਹੈ, ਇਹਨਾਂ ਨਾਲ ਦੋ ਹੀ ਚਲਾਣੀ ਆ।
ਗੌਰਵ ਸਰ, ਕਾਫੀ ਥੱਲੇ ਆ ਗਏ, ਮੇਰੇ ਖਿਆਲ ਆਪਾਂ ਅੱਧਾ ਕਿਲੋਮੀਟਰ ਤਾਂ ਆ ਗਏ ਹੋਣੇ ਨਾ।
ਹਾਂਜੀ ਹਾਂਜੀ,
ਤੇ ਐਕਚੁਅਲ ਤੇ ਇੱਥੇ ਪਲੇਨ ਆ ਗਿਆ ਨਾ।
ਇਹ ਜਿੱਦਾਂ ਦੇਖੋ ਆ ਹੈਗਾ ਪਲੇਨ ਹੈਗਾ। ਹਾਂਜੀ,
ਇਹ ਯਾਰ ਦਰਖਤ ਬੜੇ ਸਾਫ਼ ਆ ਇੱਥੇ ਆਦੇ, ਜਿੱਦਾਂ ਸਨੋ ਪਈ ਹੁੰਦੀ ਨਾ, ਜਿੱਦਾਂ ਸਨੋ ਵਾਲੇ ਏਰੀਆ 'ਚ ਦਰਖਤ ਹੁੰਦੇ ਇਦਾਂ ਦੇ।
ਹਾਲੇ ਚਲੋ ਪਤਝੜ ਚੱਲਦੀ ਪਈ ਹੈ ਨਾ, ਜਦੋਂ ਤੁਸੀਂ ਥੋੜਾ ਹੁਣ ਜਿੱਦਾਂ ਮੌਨਸੂਨ ਆ ਗਿਆ ਹੈ, ਜਿੱਦਾਂ ਅੱਗੇ ਬਰਸਾਤਾਂ ਆਣੀਆਂ, ਇਹ ਪੂਰਾ ਹਰਾ ਹੁੰਦਾ ਹੈ, ਫਿਰ ਦੇਖੋ ਕਿੰਨਾ ਮਜ਼ਾ ਲੱਗਦਾ ਹੈ।
ਹਾਂ ਹਾਂ ਹਾਂ,
ਹਾਲੇ ਤਾਂ ਸੁੱਕੇ।
ਇਹ ਦਰਖਤ ਦੀ ਸ਼ੇਪ ਦੇਖ।
ਹਾਂਜੀ, ਮਤਲਬ ਵੀ ਵਾਲਿਆਂ ਨੂੰ ਸਾਰੀ ਹੈਗੀ, ਮੈਂ ਵੀ ਪ੍ਰਾਈਵੇਟ ਹੀ ਹਾਂ। ਆਹ ਜਿੱਦਾਂ ਆਹ ਲੋਕੀ ਕਰਦੇ ਨਾ, ਇਹ ਥੋੜਾ ਸਾਨੂੰ ਮੇਨਟੇਨ ਕਰਨਾ ਪੈਂਦਾ,
ਅੱਛਾ ਅੱਛਾ। ਹਾਂ, ਬਾਕੀ ਜਿਹੜਾ ਵੀ ਕੋਈ ਵੀ ਇੱਧਰ ਆਉਂਦਾ ਆ, ਕਿਤੇ ਵੀ ਜਾਂਦਾ ਨਾ, ਜੰਗਲ ਦੇ ਵਿੱਚ ਜਾਂਦੇ ਆ, ਆਹ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ।
ਕਿਉਂਕਿ ਇਹ ਜਦੋਂ ਇਹ ਜਿੱਦਾਂ ਹੁਣ ਸੁੱਟਤਾ ਲੋਕਾਂ ਨੇ।
ਐਕਚੁਅਲ ਦੇ ਵਿੱਚ ਨਾ ਮੈਂ ਹੇਮਕੁੰਟ ਸਾਹਿਬ ਗਿਆ ਸੀਗਾ ਤੇ ਦੇਖੋ ਕਿੰਨੀ ਪਵਿੱਤਰ ਜਗ੍ਹਾ ਆ, ਆਪਾਂ ਕਿੰਨੀ ਦੂਰੋਂ ਬੜੀ ਸ਼ਰਧਾ ਨਾਲ ਜਾਈਦਾ ਨਾ, ਤੇ ਲੋਕੀ ਉੱਥੇ ਵੀ ਕ੍ਰਿਪਸ ਦੇ ਪੈਕਟ ਖਾ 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 ਕੇ ਉੱਤੇ ਸਿੱਟੀ ਜਾਂਦੇ ਸੀ ਨਾ, ਪਰ ਉਹ ਗਲਤ ਆ, ਰੋਂਗ ਆ।
ਹਾਂ ਲੋਕੀ। ਹਾਂਜੀ ਹਾਂਜੀ, ਹਾਂ ਹਾਂ, ਅਸੀਂ ਹੁਣ ਤੁਸੀਂ ਪਾਰਕਿੰਗ ਦੇਖੋ, ਇਹ ਡਸਟਬਿਨ ਲਗਵਾ ਰਿਹਾ ਮੈਂ ਅੱਜ ਨਾ, ਇਸੀ ਕਰਕੇ ਲਗਵਾ ਰਿਹਾ ਮੈਂ।
ਹਾਂ, ਦੇਖੋ ਜਿਹੜੇ ਲੋਕਾਂ ਦਾ ਨੇਚਰ ਦਾ ਪਿਆਰ, ਜਿਹਦੇ ਨਾਲ ਨੇਚਰ ਦਾ ਪਿਆਰ ਹੈ ਨਾ, ਜਿਨ੍ਹਾਂ ਨਾਲ ਹਨਾ, ਜਿਹੜੇ ਤਾਂ ਕਰਦੇ ਆ ਕੁਦਰਤ ਦੇ ਨਾਲ ਪਿਆਰ, ਉਹ ਤਾਂ ਨਹੀਂ ਇਹ ਕੰਮ ਕਰਦੇ।
ਹਾਂਜੀ, ਇੱਕ ਤਾਂ ਇਹ ਵੀ ਟਰੈਕ ਹੈਗਾ ਇਹ ਥੋੜਾ ਲੰਬਾ ਹੋ ਜਾਣਾ, ਮਤਲਬ ਅਸੀਂ ਪਰਸਨਲ ਕਰ ਸਕਦੇ ਹਾਂ ਇਹ।
ਅੱਛਾ, ਹਾਂ, ਓਕੇ,
ਬਾਕੀ ਦੇਖਦੇ ਹਾਂ, ਅਸੀਂ ਪਹਿਲਾਂ ਥੱਲੇ ਚੱਲਦੇ ਹਾਂ, ਤੁਹਾਨੂੰ ਇਹ ਵੀ ਕਰਵਾਈ ਦਿੰਦਾ ਮੈਂ।
ਪਹਿਲਾਂ ਥੱਲੇ ਥੱਲੇ ਚੱਲਦੇ ਆ।
ਇਹ ਬਹੁਤ ਵਧੀਆ।
ਤੇ ਸਾਡੇ ਗੌਰਵ ਸਰ ਦਾ ਬਹੁਤ thank you ਆ, Nature Retreat Chohal.
ਹਾਂਜੀ
ਤੇ ਸੈਕੰਡ ਗੇੜਾ ਸਾਡਾ, ਪਹਿਲਾ ਗੇੜਾ ਬਹੁਤ ਵਧੀਆ ਲੱਗਾ ਸਾਡਾ, ਤੇ ਵੀਡੀਓਜ਼ ਕਾਫੀ ਵਧੀਆ ਚੱਲਦੀਆਂ ਪਈਆਂ ਉਹ ਵੀ।
ਹਾਂਜੀ, ਅੱਜ ਤਾਂ ਪਹਿਲੇ ਰਸਤੇ ਨਹੀਂ ਸੀਗੇ, ਇਹ ਬਣਵਾ ਰਹੇ ਹਾਂ, ਹੌਲੀ ਹੌਲੀ ਡਿਵੈਲਪ ਕਰ ਰਹੇ ਹਾਂ, ਜਦੋਂ ਜਿੰਨਾ ਰੈਵਨਿਊ ਜਨਰੇਟ ਹੁੰਦਾ।
ਹਾਂ, ਇਹ ਵਿਊ ਦੇਖ ਕਿੰਨਾ ਜ਼ਬਰਦਸਤ ਆ ਰਿਹਾ ਹੈ। ਹੈਂ?
ਅੱਗੇ ਦਿਖਾਉਂਦਾ ਮੈਂ ਤੁਹਾਨੂੰ, ਦੂਜਾ ਟਰੈਕ ਦੇਖਿਓ।
ਅੱਛਾ,
ਨੈਟਵਰਕ ਦਾ ਇੱਕ ਨੈਟਵਰਕ ਨਾ ਹੋਣ ਦਾ ਉਹ ਵੀ ਹੈਗਾ ਕਿ ਲੋਕੀ ਨਾ ਡਿਸਟਰਬ ਨਹੀਂ ਹੁੰਦੇ।
ਵਧੀਆ ਗੱਲ ਆ। ਐਕਚੁਅਲ ਦੇ ਵਿੱਚ ਬੰਦਾ ਫ੍ਰੀ ਮਾਈਂਡ ਹੋ ਕੇ ਆਉਂਦਾ ਨਾ।
ਫੋਨ ਆਂਦਾ ਨਹੀਂ, ਹਾਂ, ਫ੍ਰੀ ਮਾਈਂਡ ਹੋ ਕੇ ਲੱਗਾ ਰਹਿੰਦਾ।
ਇਹ ਹੈ।
ਨਹੀਂ ਤਾਂ ਕਹਿੰਦੇ ਫੇਸਬੁੱਕ ਤੇ ਲਾਈਵ ਹੁੰਦੇ, ਲਾਈਵ ਹੀ ਹੋ ਪਾਦੇ,
ਹਾਂ, ਲਾਈਵ ਵਾਲੀ ਨਹੀਂ ਗੱਲ ਹੈਗੀ ਇੱਥੇ।
ਫਿਰ ਉਹੀ ਰਹਿ ਜਾਣਾ ਮੋਰੇ, ਸਾਰੇ ਇੱਦਾਂ ਇੱਦਾਂ ਘੁੰਮ ਰਹੇ ਹੋਣੇ ਆ।
ਇਹ ਟਰੈਕ ਕਿਹੜਾ?
ਇਹ ਵੀ ਇੱਧਰ ਹੀ ਨਾਰੀ ਜਾਂਦਾ ਹੈ, ਮਤਲਬ ਅਲੱਗ-ਅਲੱਗ ਟਰੈਕ ਹੈਗੇ ਆ ਨਾ।
ਓਕੇ, ਤੇ ਇਹਦੇ ਵਿੱਚ ਸਾਨੂੰ ਪੂਰੇ ਜਾਨਵਰ ਮਿਲਣਗੇ?
ਹਾਂ, ਇੱਧਰ ਜਾਨਵਰ ਵਗੈਰਾ ਵੀ ਹੈਗੇ ਆ ਸਾਰੇ, ਜਿੱਦਾਂ ਬਾਰਾਸਿੰਗਾ ਹੋ ਗਿਆ, ਮੋਰ ਵਗੈਰਾ, ਸਾਰੇ ਅੰਦਰ ਘੁੰਮਦੇ ਆ ਨਾ।
ਹਾਂ
ਇੱਕ ਉਹ ਟਰੈਕ, ਉਹ ਪਰਸਨਲ ਟਰੈਕ ਬਣਾਇਆ, ਉਹ 'ਚ ਉੱਧਰ ਜਾਨਵਰ ਨਹੀਂ ਹੋਣਗੇ, ਜਸਟ ਵੈਸੇ ਨੇਚਰ ਲਈ ਹੈ।
ਹਾਂ, ਯਾਨੀ ਇਹਦਾ ਮਤਲਬ ਆਪਾਂ ਇਸ ਸਾਈਡ ਇਕੱਲੇ ਨਹੀਂ ਜਾ ਸਕਦੇ ਨਾ, ਇਕੱਲੇ ਨਹੀਂ ਜਾ ਸਕਦੇ ਨਾ।
ਨਹੀਂ, ਹਾਂ, ਇੱਧਰ ਇਕੱਲੇ ਨਹੀਂ ਭੇਜਦੇ। ਇੱਕ ਨਾਰੀ ਵਾਲਾ ਟਰੈਕ ਹੈ, ਉੱਧਰ ਵੀ ਨਹੀਂ ਇਕੱਲੇ ਭੇਜਦੇ। ਉਹ ਬਹੁਤ ਲੰਬਾ ਟਰੈਕ ਹੈ, ਜਿਹਦਾ ਪਾਣੀ ਆਇਆ ਪਿਆ ਨਾ।
ਹਾਂ ਹਾਂ ਹਾਂ,
ਨਹੀਂ ਤਾਂ ਉਹ ਪਤਾ ਕੀ ਹੁੰਦਾ ਹੈ, ਉੱਧਰ ਟਰੈਕ ਘੁੰਮ ਕੇ ਨਾਰੀ ਤੋਂ ਆ ਕੇ ਘੁਮਾ ਕੇ ਤੁਹਾਨੂੰ ਇੱਥੇ ਕੱਢਣਾ, ਆਹ ਨਿਕਲੇਗਾ ਉੱਪਰ, ਪਾਣੀ ਵਿੱਚੋਂ ਲੰਘਣਾ ਪੈਣਾ ਤੁਹਾਨੂੰ।
ਓਕੇ ਓਕੇ। ਪਾਣੀ ਵਿੱਚੋਂ, ਅੱਛਾ, ਪਾਣੀ ਵਿੱਚੋਂ ਲੰਘਣਾ ਪੈਣਾ।
ਹਾਂ, ਬੋਟਿੰਗ ਨਹੀਂ, ਉੱਧਰ ਪੈਦਲ ਹੀ।
ਬੋਟਿੰਗ? ਬੋਟਿੰਗ ਉਧਰ ਨਿਕਲ ਜਾਂਗੇ। ਕਿੰਨਾ ਕੁ ਹੋਊਗਾ? ਫੁੱਟ 2 ਫੁੱਟ ਹੋਊਗਾ?
ਨਹੀਂ, ਹੁਣ ਤਾਂ ਫਿਰ ਉਹ ਜ਼ਿਆਦਾ ਵੱਧ ਗਿਆ ਨਾ ਪਾਣੀ, ਕਿਉਂਕਿ ਉੱਪਰ ਆ ਗਿਆ ਲੱਕ।
ਜ਼ਿਆਦਾ ਵੱਧ ਗਿਆ। ਅੱਛਾ, ਬੋਟਿੰਗ ਦੇ ਬੋਰਡ ਤੁਸੀਂ ਲਗਾ ਰੱਖੇ ਆ ਥਾਂ ਥਾਂ ਤੇ ਨਾ।
ਹਾਂ, ਲਾਏ, ਲੇਕਿਨ ਹਾਲੇ ਇੱਥੇ ਹੋਰ ਫੰਕਸ਼ਨ
ਮੇਰੇ ਹਿਸਾਬ ਨਾਲ ਇੱਥੇ ਤੱਕ ਤਾਂ ਪਾਣੀ ਹੋਣਾ ਨਾ, ਪਹਿਲਾਂ ਚੜ ਜਾਂਦਾ ਹੋਣਾ ਇੱਥੇ ਤੱਕ ਪਾਣੀ।
ਇੱਥੇ ਤੱਕ ਪਾਣੀ ਸੀਗਾ। ਇਹ ਜਿਹੜਾ ਇਹ ਪਾਣੀ 'ਚ ਹੀ ਅੰਡਰ ਸੀਗਾ ਇਹ।
ਹੂੰ ਹਾਂ ਹਾਂ, ਅੱਛਾ, ਇੱਥੇ ਪਲੇਟਫਾਰਮ ਸੀ ਪਹਿਲਾਂ।
ਹੁਣ ਪਾਣੀ ਡਾਊਨ ਹੋ ਗਿਆ। ਇਹ ਪੂਰਾ ਪਲੇਟਫਾਰਮ ਬਣਾਇਆ ਸੀਗਾ ਆਪਾਂ ਪਹਿਲੇ। ਹਾਂ, ਇੱਥੇ ਉੱਪਰ ਸੀਗਾ ਇਹ, ਹੁਣ ਅੱਗੇ ਕਰਤਾ। ਉਹ ਦੇਖੋ ਨਾ ਪਾਣੀ ਕਿੱਦਾਂ ਥੱਲੇ ਚਲ ਗਿਆ।
ਹਾਂ
ਗਰਮੀਆਂ ਰਹਿਣ। ਆਹ ਫਲੈਕਸ ਲੱਗੀ ਸੀ ਨੇਚਰ ਫੈਸਟ ਦੀ, ਪਰ ਬੰਦ ਨਹੀਂ ਛੱਡਦੇ। ਉਹ ਦੇਖੋ ਪੂਰੀ ਪਾੜ ਗਏ ਆ। ਇਹ ਘੱਟ ਹੈ ਤਾਂ ਫਲੈਕਸ ਲੱਗ ਨਹੀਂ ਪਾ ਰਹੀਆਂ।
ਹਾਂ,
ਆਹ ਦੇਖੋ, ਇਹ ਵੀ ਪੂਰਾ।
ਥੱਲੇ ਹੁਣ ਆ ਗਏ ਆਪਾਂ ਪਾਣੀ ਵਾਲੇ ਏਰੀਆ ਦੇ ਵਿੱਚ, ਤੇ ਇੱਥੇ ਬੋਟਿੰਗ ਹੁੰਦੀ ਆ, ਤੇ ਤਕਰੀਬਨ ਦੋਨਾਂ ਸਾਈਡਾਂ ਦੇ ਉੱਤੇ ਸਲਵਾੜ ਆ, ਸਲਵਾੜ ਦੇ ਵਿੱਚ ਪਾਣੀ ਨਾਲ ਭਰਿਆ ਆ, ਤੇ ਆ ਇੱਕ ਲੀਹ ਬਣਾਈ ਹੋਈ ਇਹਨਾਂ ਨੇ ਨਾ।
ਬੋਟਿੰਗ ਬੋਟਿੰਗ ਨਹੀਂ ਕਰਦਾ ਤੇ।
ਤੇ ਅੱਛਾ, ਉਹ ਅੱਛਾ, ਮੈਂ ਕਿਹਾ ਸੀ ਉਹ ਜਦ ਟੈਂਟ ਟੁੰਟ ਆ ਉੱਥੇ।
ਉਹ ਨਹੀਂ ਨਹੀਂ, ਉਹੀ ਪਲੇਟਫਾਰਮ ਸੀਗਾ ਉਹ।
ਅੱਛਾ, ਪਲੇਟਫਾਰਮ ਉਹ ਸੀਗਾ। ਨਹੀਂ, ਪਲੇਟਫਾਰਮ ਤਾਂ ਪਹਿਲਾਂ ਇੱਧਰਲੀ ਸਾਈਡ ਵੀ ਸੀਗਾ।
ਹਾਂ, ਉਹੀ ਡਾਊਨ ਕਰਤਾ ਨਾ ਹੁਣ।
ਹੂੰ
ਅੱਗੇ ਆ ਵੀ ਸਾਫ਼ ਕਰਾਉਂਦੇ ਪਏ ਆਪਾਂ ਨਾ।
ਹੂੰ ਵਾਓ, ਸੋ ਬਿਊਟੀਫੁਲ ਯਾਰ। ਇੱਥੇ ਟੇਸਟ ਡਿਫਰੈਂਟ ਆ ਕੋਈ।
ਇੱਥੇ ਕੈਂਪ ਵੀ ਲਾ, ਇੱਥੇ ਕੈਂਪ ਲਾਉਣ ਦਾ ਮਜ਼ਾ ਆਉਣਾ ਤੁਹਾਨੂੰ, ਇੱਥੇ ਮਜ਼ਾ ਆਉਣਾ।
ਇੱਥੇ ਕੈਂਪ ਲਾਉਣ ਦਾ ਮਜ਼ਾ, ਸਹੀ ਗੱਲ ਆ।
ਪਰ ਰਾਤ ਦਾ ਥੋੜਾ ਹੁੰਦਾ ਨਾ ਕਿ
ਇਹ ਤੋਂ ਤੇ ਚਲੋ, ਗੌਰਵ ਸਰ ਦਾ ਸਾਨੂੰ ਬਹੁਤ ਸਾਥ ਮਿਲ ਰਿਹਾ ਹੈ।
ਆਹ ਦੇਖੋ ਨਾ,
ਦੇਖੋ, ਨੈਕਸਟ ਆਪਾਂ ਸ਼ਾਇਦ ਕੈਂਪ ਇੱਥੇ ਲਾਵਾਂਗੇ। ਵਿਊ ਦੇਖ ਲਓ ਕਿੰਨਾ ਹੀ ਸ਼ਾਨਦਾਰ ਆ। ਇੱਕ ਸਾਈਡ ਤੇ ਜਲ ਦੇਵਤਾ ਜੀ, ਪਾਣੀ ਪਾਣੀ, ਔਰ ਦੂਸਰੀ ਸਾਈਡ ਤੇ ਪਹਾੜ ਔਰ ਗੱਬੇ ਸਲਵਾੜ।
ਤੇ ਸਾਹਮਣੇ ਉੱਥੇ ਸਨਸੈਟ ਹੋਣਾ ਹੈ, ਉੱਥੇ ਸਾਨੂੰ ਬਹੁਤ ਨਹੀਂ ਤਾਂ ਪਾਣੀ 'ਚ ਰਿਫਲੈਕਸ਼ਨ ਪੈਂਦੀ ਹੈ।
ਹਾਂ
ਚਟਾਈ ਚਟੂਈ ਵਿਛਾ ਕੇ ਇੱਥੇ ਬਹਿ ਸਕਦਾ ਆਰਾਮ ਨਾਲ ਥੋੜੀ ਦੇਰ।
ਹਾਂ ਹਾਂ, ਇੱਥੇ
ਕਰਨਾ ਅਸੀਂ ਗਰਮੀਆਂ ਜਿੱਦਾਂ ਸਨਬਾਥ ਵਗੈਰਾ ਕੋਈ ਕਰਦੇ ਆ ਨਾ, ਜਿੱਦਾਂ ਮਾੜਾ ਮੋਟਾ ਕਰਨਾ ਹੋਵੇ ਇੱਥੇ ਕਰਕੇ ਇੱਥੋਂ ਛੋਟੀ ਜਿਹੀ ਅਸੀਂ।
ਹਾਂ, ਯਾਨੀ ਕਿ ਤੁਸੀਂ ਗੋਰੇ ਬਣਾ ਦੋਗੇ ਲੋਕਾਂ ਬੰਦਿਆਂ ਨੂੰ, ਹੈਨਾ?
ਨਹੀਂ, ਥੋੜਾ ਜਿਹਾ
ਸਨ ਬਾਤ ਤਾਂ ਫਿਰ ਉਹੀ ਕਰਦੇ ਹੁੰਦੇ ਆ,
ਉਹੀ ਕਰਾਣਾ ਜਿੱਦਾਂ ਹੁੰਦਾ ਕੋਈ ਵਿਟਾਮਿਨ ਡੀ ਦਵਾਣੀ ਉਹਨਾਂ ਨੂੰ।
ਵਿਟਾਮਿਨ ਡੀ ਨਾ।
ਥੋੜੀ ਜਿਹੀ ਛੋਟੀ ਜਿਹੀ ਹੱਟ ਵਗੈਰਾ ਇਦਾਂ ਕੋਈ ਕਰਕੇ ਅਰੇਂਜ ਥੋੜਾ ਕਰਕੇ ਇੱਥੇ ਬੈਠਣ ਨੂੰ ਹੋ ਜਾਏਗਾ, ਬੰਦਾ ਜਿੱਦਾਂ ਬੋਟਿੰਗ ਕਰਨ ਆਉਂਦੇ ਆ ਥੋੜਾ ਰੈਸਟ ਕਰ ਸਕਦੇ ਆ, ਨਹੀਂ ਤਾਂ ਖੜੇ ਰਹਿਣਾ ਪੈਂਦਾ ਉਹਨਾਂ ਨੂੰ। ਇੱਥੇ ਕਰਵਾ ਕੇ ਪੂਰਾ।
ਤੇ
ਹਾਂਜੀ ਹਾਂਜੀ, ਹੌਲੀ ਹੌਲੀ ਆਪਾਂ ਪੂਰਾ ਜਿੱਦਾਂ ਸਾਫ਼ ਕਰਾ ਰਹੇ ਹਾਂ ਇਹਨੂੰ ਨਾ।
ਵਿਊ ਬਹੁਤ ਸ਼ਾਨਦਾਰ ਆ। ਵੈਸੇ ਪਹਿਲੇ ਗੇੜੇ ਮੈਂ ਮਿਸ ਕਰ ਗਿਆ ਸੀਗਾ।
ਮੈਂ ਉਹੀ ਕਹਿ ਰਿਹਾ, ਮੇਨ ਦੇਖੋ ਤੁਹਾਨੂੰ ਉੱਥੇ ਲੈ ਕੇ ਜਾਂਦੇ ਬੋਟਿੰਗ, ਤੁਹਾਨੂੰ ਉਹ ਵੀ ਦੱਸਾਂਗੇ।
ਹੁਣ ਵੀ ਮਿਸ ਕਰਨ ਲੱਗਾ ਸੀਗਾ। ਤੇ ਮੈਂ ਬੋਟਿੰਗ ਨਹੀਂ ਕਰ, ਮੈਂ ਇੱਕੋ ਇੱਕੋ ਵਾਰੀ ਬੋਟਿੰਗ ਕੀਤੀ ਆ।
ਤੁਹਾਡਾ ਡਰ ਕੱਢਣਾ। ਨਹੀਂ ਨਹੀਂ, ਤੁਸੀਂ ਚਲੋ ਤਾਂ ਸਹੀ। ਹਾਂ, ਇਹ ਉਹ ਸ਼ਿਕਾਰਾ ਹੈਗਾ, ਇਹ ਪੂਰੀ ਸਟੇਬਲਾਈਜ਼ ਹੁੰਦੀ ਹੈ, ਪੂਰੀ ਸਿਕਿਉਰ ਹੁੰਦੀ ਹੈ।
ਸ਼ਿਕਾਰਾ ਸ਼੍ਰੀਨਗਰ। ਯਾ ਮਤਲਬ ਪੈਟਰੋਲ ਇਹਨਾਂ ਲਈ ਲੈ ਕੇ ਆਏ ਆ?
ਤੁਹਾਨੂੰ ਇਹ ਹਾਂਜੀ ਹਾਂਜੀ, ਉਹ ਇਹ ਤਾਂ ਫੋਨ ਖਰਾਬ ਹੈ ਨਾ।
ਉਹ ਮੈਂ ਵੀ ਚੁੱਪ ਕਰਕੇ ਤੁਰਿਆ, ਪੁੱਛਿਆ ਮੈਂ ਵੀ ਨਹੀਂ।
ਹਾਂ ਹਾਂ, ਕਰਾ ਦੇ।
ਨੈਟ ਚੱਲਦਾ ਇੱਥੇ?
ਇਹ ਫੋਨ ਸੁੱਟ ਬੈਠਾ।
ਨੈਟ ਚੱਲਦਾ? ਤੇਲ ਤਾਂ ਬਹੁਤ ਆ ਲੈ ਬਈ।
ਨਹੀਂ ਨਹੀਂ ਭਾਜੀ, ਇਹਦਾ ਫੋਨ ਹੈ ਖਰਾਬ। ਆ ਫਿਰ ਤੇਰੇ ਕੁਲਚੇ, ਬਾਂਦਰ ਇੱਕ ਕੁਲਚਾ ਖਾ ਗਿਆ ਵਿੱਚੋਂ ਕੱਢ ਕੇ ਭਰਾ।
ਇਹ ਮੈਂ ਕਿਹਾ ਇਹ ਸੀਪ ਲੱਗ ਗਈ ਆ, ਇਹ ਲੱਗੀ ਆ ਸੀਪ। ਕਿੱਥੋਂ?
ਭਾਈ ਆਪਾਂ ਵੀ ਇੱਥੇ ਹੁਸ਼ਿਆਰਪੁਰ Chohal ਤੋਂ, ਆਹੀ ਪਿੰਡ ਹੀ ਆਪਣਾ Chohal ਤੋਂ।
ਹੁਸ਼ਿਆਰਪੁਰ ਤੋਂ ਤਾਂ ਹੈਗਾ ਨਹੀਂ ਹੈ। ਇਹ Chohal
ਆਹ ਕਰਾਣਾ ਤੇ ਇਹਨਾਂ ਦੀ ਦੇਖੋ, ਜੇ ਕਹਿੰਦੇ ਆ ਤੇ ਬਲੌਗਿੰਗ ਹੈ।
ਉਹ ਉੱਪਰ ਤੇ ਇਹ ਮਿਲੇ ਆ, ਸੀਪ ਲੱਗ ਗਈ ਆ।
ਦੋ ਬਲੌਗਰ ਮਿਲ ਗਏ। ਹੈਂ?
ਹਾਂ
ਜਿਹੜਾ ਬੋਟ ਹੈ ਇਹ ਸਰਟੀਫਾਈਡ ਹੈ, ਰੈਸਕਿਊ ਸਰਟੀਫਾਈਡ ਵੀ ਹੈ ਔਰ ਬੋਟਿੰਗ ਦਾ ਵੀ ਇਹਨੂੰ ਐਕਸਪੀਰੀਅੰਸ ਹੈਗਾ ਪੂਰਾ।
ਹਾਂ,
ਭਾਜੀ ਬਹੁਤ ਸੇਫ ਆ।
ਸਰਟੀਫਾਈਡ ਬੰਦਾ ਨਾਲ ਸਾਡੇ ਕੋਲ ਰੈਸਕਿਊ ਲਈ ਉਹ ਵੀ ਹੈਗੀ ਹੈ, ਅਗਰ ਕੋਈ ਡੁੱਬ ਜਾਏ ਤਾਂ ਸਾਨੂੰ ਇਹ ਟਾਇਰ ਸੁੱਟ ਦਿੰਦੇ ਆ, ਬਾਕੀ ਜੈਕਟਾਂ ਵੀ ਹੈਗੀਆਂ।
ਭਾਈ ਬਹੁਤ ਸੇਫ ਆ।
ਲੋ ਜੀ, ਅਸੀਂ ਦੁਬਾਰਾ ਆ ਗਏ ਆ। ਸ਼ੁਭਮ, ਤੈਨੂੰ ਦੁਬਾਰਾ ਸੱਦ ਲਿਆ ਨਾ ਫਿਰ। ਇਹ ਕਲੋਜ਼ ਕਰਕੇ ਚਲ ਗਿਆ ਸੀ, ਹੁਣ ਦੇਖੋ ਇਹ ਪੈਟਰੋਲ ਟੈਂਕ ਫੇਰ ਲੱਭ ਕੇ ਲੈ ਕੇ ਆਊਗਾ ਕਿਤੇ ਉਹ।
पहले घुस जा, फिर सोटी फड़।
ਮੇਨ ਸਾਡੇ ਇਹ ਹੁੰਦਾ ਹੈ ਕਿ ਜਿੱਦਾਂ ਕਲੋਜ਼ ਵੀ ਕਰਤਾ ਨਾ, ਕਈ ਹੁੰਦੀ ਜਗ੍ਹਾ ਤੇ ਕਹੇ ਜੀ ਅਸੀਂ ਬੰਦ ਕਰਤਾ, ਮੇਨ ਕਸਟਮਰ ਦੇ ਏਡੀ ਦੂਰੋਂ ਆਇਆ ਟਰੈਕ ਕਰਕੇ, ਅਸੀਂ ਫਿਰ ਉਹ ਦੇਖ ਲਈਦਾ।
ਨਹੀਂ, ਆਹ ਗੱਲ ਬਹੁਤ ਸੋਹਣੀ ਲੱਗੀ ਤੁਹਾਡੀ ਮੈਨੂੰ।
ਕਈਆਂ ਦਾ ਹੁੰਦਾ ਉੱਥੇ ਜਿੱਥੇ ਕਿਤੇ ਹੋਰ ਥਾਵਾਂ ਤੇ ਜਾਓਗੇ, ਕਲੋਜ਼ ਆ ਜੀ, ਹੁਣ ਨਹੀਂ ਚਲੇਗੀ।
ਹੂੰ ਹੂੰ
ਮੈਨੂੰ ਅੱਜ ਸਵੇਰੇ ਬੰਦੇ ਨੇ ਨੰਬਰ ਵੀ ਤੁਹਾਡਾ ਹੀ ਭੇਜਿਆ।
ਅੱਛਾ, ਮੇਰਾ ਮੇਨ ਹੈ ਹੀ ਹੈ, ਮੈਂ ਵੀ ਸੈਲਰੀ ਤੇ ਹੀ ਵਰਕ ਕਰਦਾ, ਲੇਕਿਨ ਮੇਰਾ ਕਸਟਮਰ ਨਾ ਗੁੱਸਾ ਹੋਵੇ।
ਨਹੀਂ, ਤੁਹਾਡਾ ਨੇਚਰ ਬਹੁਤ ਵਧੀਆ ਯਾਰ।
ਆ ਜਾਓ, ਮੈਂ ਭਾਜੀ ਨੂੰ ਬਿਠਾ ਲਈ ਭੁੱਲ ਗਿਆ।
ਯਾਰ ਮੈਨੂੰ ਨਾ ਬਿਠਾ, ਤੂੰ ਚੱਲ।
ਉਹ ਆਓ ਭਾਜੀ, ਤੁਸੀਂ ਚਲੋ ਤਾਂ 2 ਮਿੰਟ ਕਰੀ, ਤੁਹਾਨੂੰ ਡਰ ਲੱਗ ਜਾਏਗਾ, ਮੇਰੀ ਗਰੰਟੀ ਹੈ, ਬਿਲਕੁਲ ਡਰ ਨਹੀਂ ਲੱਗਣਾ। ਇੱਕ ਵਾਰ ਬਹਿ ਕੇ ਦੇਖੋ ਤੁਸੀਂ, ਫੋਟੋ ਦੂਜੀਆਂ ਝੁੱਟੀਆਂ ਹੈ, ਇਹ ਸਪੀਡ ਬੋਟ ਹੈ।
ਯਾਰ ਤੁਸੀਂ ਕਾਹਦੇ, ਤੁਸੀਂ ਧੱਕਾ
15 ਲੱਖ ਦੀ ਲਗਜ਼ਰੀ ਗੱਡੀ। ਚਲੋ ਬੈਠੋ, ਚਲੋ ਆ ਜਾਓ, ਆਓ ਤਾਂ ਹੀ ਉਹ
ਗੌਰਵ ਧੱਕਾ ਕਰਨ ਲੱਗਾ ਮੇਰੇ ਨਾਲ ਅੱਜ। ਤੇ ਬਾਈ, ਤੁਸੀਂ VOTING ਕੀਤੀ ਪਹਿਲਾਂ ਕਦੀ? VOTING ਕੀਤੀ ਪਹਿਲਾਂ ਕਦੀ? ਸੱਚੀ ਪਹਿਲੀ ਵਾਰੀ ਹੈ?
ਨਹੀਂ, ਉਦਾਂ ਤਾਂ ਬੋਟਿੰਗ ਕੀਤੀ ਆ।
ਇਹ ਪਹਿਲੀ ਵਾਰ ਕੀਤੀ ਹੋਣੀ ਸਪੀਡ ਬੋਟ,
ਮੈਂ ਵੀ ਸਿਰਫ ਸ਼ਿਕਾਰਾ 'ਚ ਕੀਤੀ ਹੈ ਇੱਕ ਵਾਰੀ।
ਉਹ ਤਾਂ ਹੀ ਤੁਹਾਨੂੰ ਡਰ ਲੱਗਦਾ ਹੈ।
ਨਹੀਂ, ਤੁਸੀਂ ਸਾਡੇ ਕੋਲ ਚਲਵਾਣੀ ਵੀ ਚਾਹੁੰਦੇ ਹੋ?
ਸ਼ਿਕਾਰਾ ਵੀ ਹੈ ਸਾਡੇ ਕੋਲ। ਨਹੀਂ ਨਹੀਂ, ਬੈਠੋ ਬੈਠੋ ਬੈਠੋ, ਉਹ ਮੰਨੋ ਮੇਰੀ ਗੱਲ, ਇੱਕ ਵਾਰ ਬੈਠੋ ਭਾਈ, ਚਲੋ ਤਾਂ ਹੀ ਕੁਝ ਨਹੀਂ ਹੁੰਦਾ।
ਤੁਸੀਂ ਜਾਓ ਯਾਰ ਗੌਰਵ। ਗੌਰਵ, ਤੇਰੀਆਂ ਮਿਹਰਬਾਨੀਆਂ ਆ ਵੀਰਾ। ਤੇ ਇਹ ਮੈਨੂੰ ਲਾਈਫ ਜੈਕਟ ਪਾ ਲੈਣ ਤੇ ਪਹਿਲਾਂ, ਰੁਕ ਜਾ, ਵੇਟ, ਆਹ ਪਕੜੋ ਪਹਿਲਾਂ ਇਹਨੂੰ।
ਬੋਟ ਜਿੱਦਾਂ ਮਰਜ਼ੀ ਖੜੇ ਹੋ ਕੇ।
Wait wait.
ਚੱਲ ਰਹੀ ਹੈ ਰਿਕਾਰਡਿੰਗ?
ਹਾਂ, ਰਿਕਾਰਡਿੰਗ ਚੱਲ ਰਹੀ ਹੈ।
ਹਲੋ ਗੌਰਵ ਜੀ, ਹਲੋ ਪੇਸ਼ਰ।
ਕੋਈ ਨੀ, ਫੜ ਲਓ, ਲੈ ਲੈਂਦੇ ਆ। ਆ ਭਾਜੀ ਲੱਗ ਗਿਆ। ਇਹ ਸਿਰਫ ਗੌਰਵ ਕਰਕੇ ਪਹਿਲੀ ਵਾਰੀ। ਵਾਹਿਗੁਰੂ ਸੱਚਾ ਪਾਤਸ਼ਾਹ।
ਦੇਖੋ ਲਾਈ, ਤੁਸੀਂ ਆਰਾਮ ਨਾਲ ਖੜ ਕੇ ਇੰਜੋਏ ਕਰ ਸਕਦੇ ਹੋ।
ਮਾਈ ਗੋਡ।
ਡਰ ਕੱਢਣਾ ਵੀ ਚਾਹੀਦਾ, ਜਿਸ ਚੀਜ਼ ਤੋਂ ਡਰ ਹੁੰਦਾ ਨਾ ਉਹਦਾ ਸਭ।
ਮੇਰਾ ਇੱਕੋ ਹੀ ਡਰ ਆ।